Hello ਦੋਸਤੋ, ਕੀ ਹਾਲ ਨੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਅੱਜ ਆਏ ਸੀਗੇ ਨਕੋਦਰ ਬਾਬਾ ਮਰਾਸ਼ਾ ਮੱਥਾ ਟੇਕਣ, ਤੇ ਨਾਲ ਮੇਰੇ ਉਹੀ ਸ਼ਕਲ ਆ,
ਹਾਂਜੀ ਹਾਂਜੀ, ਅਸੀਂ ਅੱਜ ਛੁੱਟੀ ਕਰ ਲਈ ਆ।
ਉਹੀ ਸ਼ਕਲ ਆ।
ਭਰਾ ਕਹਿੰਦਾ ਆ ਆਪਾਂ ਅੱਜ ਨਕੋਦਰ ਜਾਣਾ ਆ ਜਗ੍ਹਾ ਤੇ ਮੱਥਾ ਟੇਕਣ। ਮੈਂ ਕਿਹਾ ਜ਼ਰੂਰ ਜਾਵਾਂਗੇ। ਛੁੱਟੀ ਮੈਂ ਕਿਹਾ ਉੱਦਾਂ ਮੈਂ ਕਰਦਾ ਨਹੀਂ, ਉਹ ਬਾਬਾ ਮਰਾਦ ਸ਼ਾਹ ਮੱਥਾ ਟੇਕਣ ਜਾਣਾ ਤਾਂ ਮੈਂ ਕਿਹਾ ਛੁੱਟੀ ਜ਼ਰੂਰ ਕਰਾਂਗੇ। ਤੇ ਆਪਾਂ ਛੁੱਟੀ ਕਰਕੇ ਪਹੁੰਚ ਗਏ ਆ ਜੀ ਨਕੋਦਰ। ਤੇ ਹੁਣ ਆਪਾਂ ਚੱਲੇ ਆ ਬਾਬਿਆਂ ਦੇ ਦਰਸ਼ਨ ਕਰਨ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਲਾਈਵ। ਇੱਧਰ ਚੱਲਦੀ ਹੈ ਜੀਸੀਬੀ,
ਜੀ ਸੀ ਸਾਨੂੰ ਇੱਕ ਹੋਰ ਬੰਦਾ ਆਇਆ, ਕਿੱਧਰ ਗਿਆ?
ਜੀਸੀਬੀ ਆ ਭਾਜੀ।
ਇੱਕ ਸਾਡਾ ਹੋਰ ਆਇਆ ਛੋਟੂ ਜਿਹਾ ਬੰਦਾ ਸਾਡਾ, ਛੋਟੂ ਜਿਹਾ, ਲੈ ਫੜਾਈ। ਤੇ ਆਹ ਹੈ ਸਾਡਾ ਛੋਟਾ ਜਿਹਾ ਮਹਿਮਾਨ, ਇਹ ਮੇਰਾ ਭਤੀਜਾ ਛੋਟਾ। ਹੈਲੋ ਕਰ ਦੇ ਪੁੱਤ, ਹੈਲੋ ਕਰ ਦੇ, ਹੈਲੋ ਕਰ। ਉਹਦਾ ਧਿਆਨ ਹੀ ਇੱਧਰ ਉੱਧਰ ਹੈ। ਆਹ ਪੁੱਤ ਉੱਧਰ ਦੇਖ, ਆਹ ਦੇ, ਆਹ ਦੇ, ਹੈਲੋ ਕਰ ਦੇ।
ਆਵਾਂ ਤੇ
ਅੱਛਾ, ਤੇ ਬਾਕੀ ਆਪਾਂ ਚੱਲੇ ਹੁਣ ਬਾਬਾ ਮਰਾਦ ਸ਼ਾਹ ਮੱਥਾ ਟੇਕਣ, ਦਰਸ਼ਨ ਤੁਹਾਨੂੰ ਵੀ ਕਰਾਉਂਦੇ ਆ ਤੇ ਆਪਾਂ ਵੀ ਕਰ ਲਈਏ। ਤੇ ਬਾਕੀ ਬਣੇ ਰਹੋ ਬਲੌਗ 'ਚ। ਤੇ ਬਸ ਕਿੰਨੀ ਕੁ ਵਾਟ ਰਹਿ ਗਈ ਹੋਰ?
ਬਸ ਥੋੜੀ ਰਹਿ ਗਈ ਆ, ਬਸ ਪੰਜ ਮਿੰਟ
ਬਸ ਥੋੜ੍ਹੀ ਰਹਿ ਗਈ ਆ। ਤੇ ਬਾਕੀ ਬਣੇ ਰਹੋ ਬਲੌਗ 'ਚ। ਤੇ ਆ ਮੇਰੇ ਅੱਜ ਨਾਲ ਹੀ ਰਹਿਣਾ ਛੋਟੂ ਜਿਹਾ, ਛੋਟੂ ਜਿਹਾ।
ਇਦਾਂ ਹੀ ਆ ਦੇ ਦੋ ਮਿੰਟ
ਆ ਲੋ ਜੀ ਦੋਸਤੋ, ਅਸੀਂ ਆ ਗਏ ਆ। ਤੇ ਤੇ ਲੋ ਜੀ ਆਪਾਂ ਕਰਕੇ ਅੰਦਰ ਐਂਟਰ।
ਚੱਲਦੇ ਚਲੋ ਸੰਗਤ ਜੀ, ਚੱਲਦੇ ਚਲੋ ਜੀ, ਰਾਸਤੇ ਨਾ ਰੁਕੋ ਜੀ।
ਭਾਈ ਵੀਡੀਓ ਬੰਦ ਕਰ ਦੋ। ਚੱਲਦੇ ਚਲੋ ਸੰਗਤ ਜੀ, ਚੱਲਦੇ ਚਲੋ।
ਆਜਾ। ਹੈਂ ਹਾਂ ਪ੍ਰਸ਼ਾਦ ਚੜਦਾ।
ਲੋ ਜੀ ਦੋਸਤੋ, ਆਪਾਂ ਲੈ ਲਿਆ ਪ੍ਰਸ਼ਾਦ ਤੇ ਮੱਥਾ ਟੇਕਣ ਚੱਲੇ ਆ ਹੁਣ। ਚਲੋ
ਚਲੋ ਜੀ, ਲੈਨ ਬਹੁਤ, ਰਸ਼ ਬਹੁਤ ਵਾ ਤੇ ਹੌਲੀ ਹੌਲੀ ਮੱਥਾ ਟੇਕ ਆਉਣਾ।
ਧੁੱਪ ਯਾਰ ਬਹੁਤ ਅੱਜ। ਤੇ ਲੋ ਜੀ ਦੋਸਤੋ, ਆਪਾਂ ਲੱਗ ਗਏ ਲਾਈਨ 'ਚ।
ਹੈਂ
ਤੇ ਬਾਕੀ ਅੰਦਰ ਜਾ ਕੇ ਫੋਨ ਹੋ ਜਾਣਾ ਬੰਦ। ਤੇ ਬਲੌਗ 'ਚ ਬਣੇ ਰਹੋ, ਆਪਾਂ ਦਿੰਦੇ ਹਾਂ ਅਗਲੀ ਅਪਡੇਟ।
ਜਦੋਂ ਗੱਡੀ ਆਉਂਦੀ ਆ ਫੇ, ਜਦੋਂ ਗੱਡੀ ਆਊਗੀ ਫੇਰ ਚੜਾਉਂਦੇ ਆ।
ਤੇ ਭਰਾ ਨਾਲ ਹੀ ਆ। ਤੇ ਬਾਕੀ ਤੁਹਾਨੂੰ ਵੀ ਕਰਾਵਾਂਗਾ ਦਰਸ਼ਨ, ਜੇ ਦਾ ਅੰਦਰ ਕੈਮਰਾ ਨਹੀਂ ਔਨ ਕਰਨ ਦਿੱਤਾ ਤਾਂ।
ਹਾਂ ਅੱਛਾ,
ਇਹ ਤਾਂ ਮਾਫੀ ਆ। ਅੰਦਰ ਫੋਨ ਦਿੰਦੇ ਆ ਕੈਮਰਾ ਫੋਨ ਅੰਦਰ?
ਹਾਂ ਅੰਦਰ
ਹੂੰ
ਅੰਦਰ ਨਹੀਂ, ਉੱਥੋਂ ਕੋ ਰੋਕ ਦੇਣਾ ਉਹਨੇ।
ਬਾਕੀ ਪੁੱਛ ਲਾਂਗੇ। ਲੋ ਜੀ ਦੋਸਤੋ, ਆਪਾਂ ਆ ਗਏ ਅੰਦਰ। ਤੇ ਭਰਾਵਾ ਮੈਂ ਨਿੱਕੀ ਕਹਿੰਦਾ ਐਵੇਂ ਕਰਦੇ ਕਾਹਤੇ ਕਰਦੇ
ਬੰਦ ਕਰਦੇ ਕਹਿੰਦੇ, ਦੇਖ ਦੇਖ ਕੇ ਜਦੋਂ ਕਹੂਗੇ ਬੰਦ ਕਰ।
ਭਾਈ, ਬਸ ਦੋ ਦੋ ਲੈਣੀਆਂ ਕਲਿੱਪਾਂ ਬਸ।
ਕਿ ਅੱਗੇ ਨੂੰ
ਦੋਸਤੋ ਬਾਹਰ ਆ ਗਏ ਆ ਤੇ ਆ ਦੇ ਆਇਆ ਨਿੱਕੀ। ਅੱਛਾ ਚੱਲ
ਅਸੀਂ ਬਾਬਿਆਂ ਦੇ ਦਰਸ਼ਨ ਕਰਕੇ ਅਸੀਂ ਆ ਗਏ ਹਾਂ ਜੀ ਪਾਰਕ 'ਚ, ਠੀਕ ਹੈ ਜੀ। ਹੁਣ ਅਸੀਂ ਪਾਰਕ ਤੋਂ ਬਾਅਦ ਅਸੀਂ ਚੱਲ ਜਾਣਾ ਆਪਣੇ ਲੰਗਰ ਛਕਣ। ਲੰਗਰ ਤੋਂ ਬਾਅਦ ਬਲੌਗ 'ਚ ਬਣੇ ਰਹਿਣਾ, ਠੀਕ ਹੈ ਜੀ। ਅੱਗੇ ਤੋਂ ਅੱਗੇ ਬਲੌਗ ਦੇਖੀ ਜਾਣਾ ਜੀ, ਜਿੱਦਾਂ ਵੀ ਆ ਬਲੌਗ 'ਚ ਬਣੇ ਰਹਿਣਾ, ਠੀਕ ਹੈ ਜੀ। ਓਕੇ।
ਲਓ ਜੀ,
ਪਾਰਕ ਦੇਖੋ ਕਿੰਨੀ ਵਧੀਆ ਆ। ਪਾਰਕ ਦਿਖਾਓ ਭਾਜੀ ਉਹਨਾਂ ਨੂੰ, ਪਾਰਕ ਦਿਖਾਓ, ਜ਼ੂਮ ਕਰਕੇ ਸਾਰੇ ਦਿਖਾਓ ਆਲੇ ਦੁਆਲੇ ਥੋੜ੍ਹਾ ਜਿਹਾ।
ਲਓ ਪਾਰਕ ਦਿਖਾਉਂਦੇ।
ਹਾਂ ਭਾਜੀ ਇੱਕ ਫੋਟੋ।
ਤੇ ਲੋ ਦੋਸਤੋ ਅਸੀਂ ਖਾਣ ਆਏ ਸੀ ਲੰਗਰ, ਤੇ ਲੰਗਰ ਖਾ ਕੇ ਫ੍ਰੀ ਹੋਏ ਆ। ਤੇ ਬਾਕੀ ਆ ਚਾਉ ਵੀ ਨਾਲ ਆ ਮੇਰੇ, ਚਾਉ ਹੈਲੋ ਕਰਦੇ। ਤੇ ਬਾਕੀ ਲੰਗਰ ਖਾ ਕੇ ਫ੍ਰੀ ਹੋ ਗਏ, ਹੁਣ ਚੱਲਦੇ ਆ ਬਾਹਰ। ਤੇ ਦਰਸ਼ਨ ਕਰਨ ਗਏ ਸੀਗੇ ਅੰਦਰ, ਸਾਨੂੰ ਫੋਨ ਨਹੀਂ ਚਲਾਉਣ ਦਿੱਤਾ ਤੇ ਉਹਦੇ ਲਈ ਮਾਫੀ ਆ। ਤੇ ਬਾਕੀ ਬਣੇ ਰਹੋ ਬਲੌਗ 'ਚ, ਠੀਕ ਹੈ, ਬਣੇ ਰਹੋ ਬਲੌਗ 'ਚ, ਦਿੰਦੇ ਅਗਲੀ ਅਪਡੇਟ। ਕਹਿ ਦੇ ਬੋਲਦਾ ਨਹੀਂ ਇਹ, ਬਹੁਤ ਘੱਟ ਬੋਲਦਾ, ਕਹਿ ਦੇ। ਕੋਈ ਦੋਸਤੋ ਅਸੀਂ ਆ ਗਏ ਬਾਹਰ ਤੇ ਬਾਕੀ ਯਾਰ ਵਲੌਗ ਨਹੀਂ ਬਣਾ ਹੋਇਆ ਸੀ ਅੰਦਰ ਜਾ ਕੇ ਜਗ੍ਹਾ ਦੇ, ਤੇ ਕੈਮਰਾ ਨਹੀਂ ਚਲਾਉਣ ਦਿੱਤਾ ਅੰਦਰੋਂ ਹੀ ਸਾਨੂੰ। ਤੇ ਬਾਕੀ ਨਾਲ ਹੀ ਆ ਸ਼ਕਲ ਮੇਰੇ, ਹਾਂਜੀ ਸ਼ਕਲ ਜੀ,
ਹਾਂਜੀ ਹਾਂਜੀ, ਆ ਦੇਖੋ ਜੀ ਦੁਕਾਨਾਂ, ਬਾਬਿਆਂ ਦੇ ਦਰਸ਼ਨ ਕਰਾਓ ਉੱਧਰ। ਦਰ ਦਰਸ਼ਨ ਨਹੀਂ ਕਰਾਏ ਬਾਬਿਆਂ ਦੇ ਤਾਂ।
ਉਹ ਅੰਦਰ ਕੈਮਰਾ ਨਹੀਂ ਔਨ ਕਰਨ ਦਿੱਤਾ ਸੀ।
ਅੱਛਾ ਅੱਛਾ,
ਤੇ ਬਾਕੀ ਆਪਾਂ ਹੁਣ ਚੱਲੇ ਆ ਸਾਈਂ ਵਿੱਕੀ ਵਿੱਕੀ ਸਾਈਂ ਜੀ ਦੇ ਤੇ ਬਾਬਾ ਮਰਾਜ ਸ਼ਾਹ ਤੇ ਗੁਲਾਮ ਸ਼ਾਹ ਜੀ ਟੇਕਿਆ ਮੱਥਾ, ਤੇ ਮੱਥਾ ਮੁੱਥਾ ਟੇਕ ਕੇ ਆਪਾਂ ਚੱਲੇ ਹੁਣ ਵਿੱਕੀ ਸਾਈਂ ਜੀ ਦੇ।
ਵਿੱਕੀ ਸਾਈਂ ਜੀ ਦੇ ਆ
ਇੱਥੇ ਕਿੰਨੀ ਕੁ ਦੂਰ ਆ?
ਆ ਰਸ਼ ਦਿਖਾਓ, ਸੰਗਤਾਂ ਦੇਖੋ ਕਿੱਦਾਂ ਜਾਂਦੀਆਂ ਪਈਆਂ ਆ ਦਰਸ਼ਨ ਕਰਨ ਲਈ। ਹਾਂ ਦਿਖਾਓ।
ਲਓ ਜੀ, ਵੈਰੀ ਵੈਰੀ ਕਰਾਊਡ। ਕੋਈ ਦੋਸਤ ਆਪਾਂ ਰੁਕੇ ਦੁਕਾਨ ਤੇ, ਇੱਥੇ ਭਰਾ ਲੈਣ ਲੱਗਾ ਸੱਪ।
ਉਹ ਇੱਥੋਂ ਥੱਲੇ ਫੜਿਆ, ਆ ਦੇ ਸੱਪ, ਆ ਦੇ, ਆ ਦੇ, ਆਈ ਸੱਪ ਦੀ ਛੁਰੀ ਫੜ ਲਈ ਆ।
ਲੈ ਸੱਪ ਦੀ ਸਿਰੀ ਫੜ ਲਈ ਆ।
ਤੇ ਆਹ ਦੇਖ ਲਓ ਨਿਆਣਾ, ਦੇਖ ਲਓ, ਆਹ ਦੇਖ ਲਓ ਸ਼ਕਲ।
ਦੇਖ ਲਓ ਕੱਡਾ ਆ ਸੱਪ, ਇਹ ਫਨੀਅਰ ਵਾ, ਇਹ ਮਾਰਦਾ ਡੰਗ ਵੀ ਮਾਰਦਾ ਡੰਗ, ਅਰੇ ਰਹਿ ਜਾਂਦਾ ਤਾਂ ਡੰਗ ਵੀ ਮਾਰਦਾ ਇਹ। ਆਹੋ
ਤੇ ਆਹ ਲੈਣ ਲੱਗਾ ਇਹ ਨਿਆਣਿਆਂ ਲਈ ਖਿਡੌਣੇ, ਹਰ ਇਹਦੇ ਲਈ, ਇਹਦੇ ਲਈ। ਤੇ ਲੋ ਜੀ ਇੱਥੇ ਭਰਾ ਨੇ ਕੀਤੀ ਆ ਸ਼ਾਪਿੰਗ। ਓਏ ਦਿਖਾ ਕੀ ਕੀਤਾ ਸ਼ਾਪਿੰਗ, ਕੀ ਕੀਤਾ, ਇੱਧਰ ਦਿਖਾ। ਆਹ ਇਹ ਸ਼ਾਪਿੰਗ ਕੀਤੀ ਆ।
ਆ ਮੁੰਡੇ ਨੇ ਸ਼ਾਪਿੰਗ ਕੀਤੀ ਆ, ਬਣ ਗਿਆ ਸੰਜੇ ਦੱਤ।
ਐਂ ਟਣ
ਆਪਾਂ ਵੀ ਲਾ ਲਈਆਂ।
ਕਰਦੇ ਇਹ ਮਾਂ ਗੋੜਾ ਗੋੜਾ ਮਾਂ ਕਹਦੇ।
ਇਹ ਬੋਲ ਬੇ ਦੱਲੇ, ਜੈ ਬੱਪਾ ਕੀ,
ਲੈ ਤੂੰ ਸਾਲਾ ਆਇਆ ਇੱਥੇ ਆ, ਕਿਹੜਾ ਪੱਪਾ ਕਹਿ ਕਹਿ ਇਹ ਟੌਰ ਦੇ
ਜੈ ਸਾਈਆਂ ਦੀ, ਜੈ ਸਾਈਆਂ ਦੀ। ਅਸੀਂ ਦਰਸ਼ਨ ਕਰਨ ਆਏ ਆ ਤੇ ਆ ਮੁੰਡੇ ਨੇ ਸੇਲ ਲਾਤੀ ਜੈਕਟ ਦੀ ਢਾਈ ਸੌ ਰੁਪਏ।
ਜੈ ਸਾਈਆਂ ਦੀ।
ਆ ਜੈਕਟ ਦੇਖ ਲਓ ਕਿੰਨੀ ਸੋਹਣੀ ਆ। ਆਹ ਦੇਖੋ, ਆਹ ਜੈਕਟ ਦੇਖ ਲਓ, ਇਹ ਢਾਈ ਸੌ ਰੁਪਏ ਸੇਲ ਲਾਤੀ। ਕਾਹਦੇ ਲੋੜ ਪੈ ਗਈ ਮੁੰਡੇ ਨੂੰ ਪੈਸਿਆਂ ਦੀ।
ਆਹ ਰੱਖੋ ਚਲੋ। ਓਈ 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 ਓਈ
ਆਹੋ ਕਹਿੰਦਾ ਮੈਨੂੰ ਪੈਸੇ ਚਾਹੀਦੇ ਆ ਤਾਂ ਕਰਕੇ। ਆ ਲਓ,
ਲੈ। ਚਲੋ ਜੀ ਦੋਸਤੋ, ਸ਼ੋਪਿੰਗ ਕਰ ਲਈ ਭਰਾ ਨੇ, ਐ- ਐਨਕ ਲੈ ਲਈ ਛੋਟੇ ਸਾਡੇ ਲਈ। ਤੇ ਬਾਕੀ ਬਣੇ ਰਹੋ ਵਲੌਗ 'ਚ। ਦੋਸਤੋ ਆਪਾਂ ਹੋ ਗਏ ਐਂਟਰ ਤੇ ਬਾਕੀ ਆ ਦੇਖ ਲਓ,
ਇਹ ਬਾਬਾ ਵਿੱਕੀ ਸਾਈਂ ਜੀ।
ਇਹ ਆਪਾਂ ਆਏ ਆ ਵਿੱਕੀ ਸਾਈਂ ਜੀ ਦੇ ਤੇ ਆਪਾਂ ਦੇਖਾਂਗੇ ਮੱਥਾ, ਕਰਾਂਗੇ ਦਰਸ਼ਨ। ਤੇ ਆਹ ਨਾਲ ਆਉਈ ਸ਼ਕਲ ਮੇਰੇ, ਸ਼ਕਲ
ਭਾਜੀ
ਮੋਰੇ ਮੋਰੇ ਤੋਰੋ ਤੇ ਦੱਸੋ ਵੀ ਕਿੱਥੇ ਚੱਲੇ ਆ।
ਆਜੋ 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 ਕਰਾਈਏ ਦਰਸ਼ਨ, ਆਜੋ ਕਰਾਈਏ ਬਾਬਾ ਬਾਦਸ਼ਾਹ ਵਿੱਕੀ ਬਾਦਸ਼ਾਹ ਜੀ।
ਇਹਦਾ ਵਲੌਗ ਬਹਿਣਾ ਭਾ ਹੁਣ। ਮੁੜ ਕੇ ਆ ਗਏ। ਤੇ ਲੋ ਜੀ ਦੋਸਤੋ, ਆਪਾਂ ਕਰਕੇ ਅੰਦਰ ਐਂਟਰ ਜਗ੍ਹਾ ਤੇ, ਤੇ ਭਰਾ ਹੁਣੀ ਸ਼ਾਪਿੰਗ ਕਰੀ ਜਾਂਦੇ ਆ। ਉਹ ਹੁਣ ਕੀ ਲੈਣ ਲੱਗਾ?
ਹਾਂਜੀ, ਅਸੀਂ ਲੈਣ ਲੱਗੇ ਆ ਚਿਰਾਗਾਂ 'ਚ ਪਾਉਣ ਲਈ ਤੇਲ।
ਹੁਣ ਕੀ ਲੈਣ ਲੱਗਾ ਹੋਰ?
ਤੇ ਹੋਰ ਜਿਹਨੇ ਬਾਹਰ ਜਾਣਾ ਸੁੱਖਣਾ ਸੁੱਖਣੀ ਆ, ਉਹ ਜਹਾਜ਼ ਵੀ ਲੈ ਸਕਦਾ ਆ। ਇਹ ਜਿਹਨੇ ਸੁੱਖਣਾ ਸੁੱਖਣੀ ਆ, ਕੋਈ ਬਾਹਰ ਜਾਣਾ ਚਾਹੁੰਦਾ ਆ, ਇੱਥੋਂ ਲੈ ਕੇ ਆਪਣੇ ਵਿੱਕੀ ਸਾਈਂ ਦੀ ਜਗ੍ਹਾ ਤੋਂ ਲੈ ਕੇ ਉੱਥੇ ਜਗ੍ਹਾ 'ਤੇ ਚੜਾਵੇ ਤੇ ਬਾਹਰਲਾ ਵੀਜ਼ਾ ਦੂਜੇ ਦਿਨ ਹੀ ਲੱਗ ਜਾਂਦਾ ਜੀ।
ਲਓ ਜੀ, ਮੇਰਾ ਵੀ ਲਗਾ ਦਿਓ ਪੀਜ਼ਾ ਇਦਾਂ।
ਤੂੰ ਤਾਂ ਲਾ ਜਾ ਕੇ ਵੀ ਆ ਗਿਆ ਤੂੰ ਐਨ ਤਾਂ ਜਾ ਕੇ ਵੀ ਆ ਗਿਆ।
ਤੇ ਲੋ ਜੀ ਦੋਸਤੋ, ਅੰਦਰ ਕਰ ਲਿਆ ਐਂਟਰ ਤੇ ਬਾਕੀ ਬਣੇ ਰਹੋ ਬਲੌਗ 'ਚ। ਤੇ ਰਸ਼ ਕਾਫੀ ਆ ਅੱਜ ਦਾ, ਅੱਜ ਵੀਰਵਾਰ ਹੈ ਨਾ, ਰਸ਼ ਕਾਫੀ ਆ ਅੱਜ। ਆ ਸ਼ਕਲ
ਨਿਆਣੇ ਨਿਆਣਿਆਂ ਵਾਸਤੇ ਗੁੱਡੇ ਵੀ ਦਿਖਾਉਂਦੇ ਆ ਤੁਹਾਨੂੰ, ਜੇ ਨਿਆਣਿਆਂ ਵਾਸਤੇ ਗੁੱਡੇ ਲੈਣੇ ਆ ਤਾਂ ਜਗ੍ਹਾ ਤੇ ਮਿਲ ਜਾਣੇ।
ਮੈਂ ਸਾਲਾ ਇੱਥੇ ਪ੍ਰਮੋਸ਼ਨ ਕਰਨਾ ਆਇਆ।
ਦਿਖਾਓ ਦਿਖਾਓ, ਆਹ ਦੇ
ਆ ਲੈ ਲਓ ਗੁੱਡੇ, ਲੈ ਬਸ।
ਗੁੱਡੇ ਬਹੁਤ ਸੋਹਣੇ ਆ। ਆਹ ਦੇ ਕਾਲੇ ਮੂੰਹ ਵਾਲਾ ਗੁੱਡਾ ਵੀ ਹੈਗਾ, ਆਹ ਦੇ ਆਹ ਦੇ ਕਾਲੇ ਮੂੰਹ ਵਾਲਾ ਗੁੱਡਾ।
ਹਾਂ,
ਨੰਨੇ ਮੁੰਨਾ ਬੱਚਾ ਵੀ ਆ ਦੇ, ਨੰਨਾ ਮੁੰਨਾ ਬੱਚਾ ਦਿਖਾ। ਹਾਂ ਦੇ, ਹਾਂ ਦੇ ਵਿੱਕੀ, ਹਾਂ ਦੇ, ਹਾਂ ਦੇ ਨੰਨਾ ਮੁੰਨਾ ਬੱਚਾ। ਵਿੱਕੀ, ਤੇਰੇ ਵਾਲੇ ਜਦੋਂ ਤੇਰੇ ਨਾ ਮੁੰਡਾ ਹੋਣਾ, ਇਦਾਂ ਦਾ ਹੋਣਾ ਆ।
ਆਹ ਇੱਦਾਂ ਦਾ ਵਾਲਾ।
ਤੇਰੇ ਘਰ ਵਾਲੀ ਤੇ ਮੁੰਡਾ ਇਦਾਂ ਦਾ ਹੋਣਾ ਬੱਚਾ, ਇਹ ਕਾਲਾ।
ਉਹ ਚੱਕ ਕੇ ਦਿਖਾ ਘੋੜੇ।
ਘੋੜੇ ਨਹੀਂ ਲੈਣੇ, ਰਹਿੰਦੇ ਘੋੜੇ ਨੀ ਲੈਣੇ। ਤੇ ਲੋ ਜੀ, ਬਾਕੀ ਦੁਕਾਨਾਂ ਲੱਗੀਆਂ ਤੇ ਬਣੇ ਰਹੋ ਬਲੌਗ 'ਚ, ਦਿੰਦਾ ਅਗਲੀ ਅਪਡੇਟ। ਤੇ ਲੋ ਜੀ ਦੋਸਤੋ, ਆਪਾਂ ਹੋਰ ਅੰਦਰ ਆ ਗਏ ਆ ਤੇ ਦੁਕਾਨਾਂ ਲੱਗੀਆਂ ਇੱਥੇ ਆਪਣੀਆਂ, ਇੱਧਰ ਵੀ ਲੱਗੀਆਂ ਤੇ ਆਹ ਸ਼ਕਲ।
ਤੇ ਅਮਲਾਂ ਦੇ ਹੁਣੇ ਨੇ ਨਵੇੜੇ, ਤੇ ਅਮਲਾਂ ਦੇ ਹੁਣੇ ਨੇ ਨਵੇੜੇ, ਕਿਸੇ ਨਾ ਤੇਰੀ ਯਾਦ ਪੁੱਛਣੀ। ਕਿੱਥੇ ਅਮਲਾਂ ਦੇ ਹੁਣੇ ਨੇ ਨਵੇੜੇ, ਕਿਸੇ ਨਾ ਤੇਰੀ ਯਾਦ ਪੁੱਛਣੀ।
ਲੋ ਜੀ, ਭਰਾ ਨੇ ਕਵਾਲੀ ਗਾਤੀ ਆ। ਹੁਣ ਕਰ ਲਓ ਚੈਨਲ ਸਬਸਕ੍ਰਾਈਬ ਤੇ ਜਿਹੜੇ ਬਲੌਗ ਦੇਖ ਰਹੇ ਨੇ ਦਰਸ਼ਨ ਵੀ ਕਰ ਲਓ, ਚੈਨਲ ਨੂੰ ਲਾਈਕ, ਬਲੌਗ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲੋ ਜੀ ਦੋਸਤੋ, ਆਪਾਂ ਲਾਤੇ ਇੱਥੇ ਬੂਟ ਤੇ ਪਿੱਛੇ ਆਵਾਜ਼ ਆਉਂਦੀ ਪਈ ਆ ਬਹੁਤ ਜ਼ਿਆਦਾ, ਤੇ ਇੱਥੇ ਲਾਇਆ ਬੂਟ, ਆਪਾਂ ਚੱਲੇ ਅੰਦਰ ਤੇ ਚਾਚੀ ਸਾਡੀ ਬਹਿ ਗਈ ਆ ਤੇ ਸਾਡਾ ਛੋਟਾ ਖੜ ਗਿਆ ਕਿਆਂ ਦੇ ਐਨਕਾ ਇਹਨੂੰ ਟਿਕਾ ਨਹੀਂ ਆਉਂਦਾ, ਐਨਕਾ ਲਾ ਕੇ ਧੌਂਸਾ ਵੱਜਦਾ ਇਹਦਾ।
ਐਨਕਾਂ ਲਾ ਕੇ ਦਿਖਾਓ।
ਤੇ ਬਾਕੀ ਆ ਵੀ ਨਾਲ ਹੀ ਆ ਤੇ ਬਾਕੀ ਤੁਹਾਨੂੰ ਵਿਊ ਦਿਖਾਉਣਾ ਪਿੱਛੇ। ਲਓ ਜੀ ਲਓ,
ਆਇਆ, ਹੱਥ ਧੋਈਏ, ਹੱਥ ਧੋਈਏ।
ਤੇ ਆਪਾਂ ਚੱਲੇ ਹੱਥ ਧੋਣ ਭਾਜੀ ਹੁਣ, ਤੇ ਬਾਕੀ ਬਣੇ ਰਹੋ ਬਲੌਗ 'ਚ, ਦਿਖਾਵਾਂ ਬੈਕ ਵਿਊ ਨਾਲ। ਲਓ ਜੀ, ਇਹ ਭਰਾ ਇੱਥੇ ਮੱਥਾ ਟੇਕਣ ਲੱਗੇ, ਆਪਾਂ ਵੀ ਲੱਗੇ ਟੇਕਣ। ਤੇ
ਆਓ ਭਾਜੀ, ਦਰਸ਼ਨ ਕਰਾਓ, ਕਰਾਓ।
ਲਓ ਜੀ, ਕਰ ਲਓ ਦਰਸ਼ਨ। ਦੋਸਤੋ, ਆਪਾਂ ਆ ਗਏ ਹਾਂ ਚਾਹ ਪੀਣ ਤੇ ਸਾਡੇ ਨਾਲ ਸਾਡੇ ਨਾਲ ਮੇਰਾ ਭਤੀਜਾ ਡਾਕੂ ਮੰਗਲ ਸਿੰਘ, ਲੱਗਦਾ ਨਾ ਡਾਕੂ, ਇਹ ਡਾਕੂ ਮੰਗਲ ਸਿੰਘ ਆ। ਚਾਹ ਪੀਣੀ ਪੁੱਤ ਨੇ? ਤੇ ਲੋ ਦੋਸਤੋ, ਆਪਾਂ ਪੀਣ ਲੱਗੇ ਆ ਚਾਹ ਤੇ ਚਾਹ ਪੀ ਕੇ ਦਿੰਦੇ ਹਾਂ ਅਗਲੀ ਅਪਡੇਟ। ਤੇ ਚਾਹ ਪੀਣ ਲੱਗੇ ਇੱਥੇ ਆ।
ਤੇ ਆਹ ਦੇਖ ਲਓ ਡਾਕੂ ਮੰਗਲ ਸਿੰਘ। ਹੈਲੋ ਕਰ ਦੋਸਤੋ, ਮੈਂ ਚੱਲਾ ਸੀ ਘਰ, ਮੱਥਾ ਮੱਥਾ ਟੇਕ ਲਿਆ ਸੀ, ਦਰਸ਼ਨ ਕਰ ਲਏ ਸੀਗੇ ਤੇ ਟਾਈਮ ਵੀ ਹੋ ਗਿਆ ਕਾਫੀ। ਤੇ ਪਿੱਛੇ ਆਪਣੇ ਤੇ ਆ ਵੀ ਨਾਲ ਹੀ ਆ ਭਰਾ। ਲੋ ਜੀ ਦੋਸਤੋ, ਮੈਂ ਆ ਗਿਆ ਘਰੇ ਤੇ ਬੱਸੇ ਆਏ ਸੀਗੇ ਤੇ ਵਲੌਗ ਨਹੀਂ ਬਣਾ ਹੋਇਆ ਸਾਤੋਂ ਯਾਰ, ਫੋਨ ਦੀ ਬੈਟਰੀ ਹੈ ਨਹੀਂ ਸੀਗੀ। ਤੇ ਬਾਕੀ ਜੇ ਵਲੌਗ ਲੱਗਾ ਵਧੀਆ ਤਾਂ ਲਾਈਕ ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ। ਤੇ ਬਾਕੀ ਵਲੌਗ ਨਹੀਂ ਬਣਾ ਹੋਇਆ ਜਿਸ ਅਸੀਂ ਅੰਦਰ ਵੜੇ ਸੀਗੇ ਮਕਬਰੇ ਦੇ, ਤੇ ਸਿਕਿਉਰਿਟੀ ਗਾਰਡ ਆ ਗਿਆ ਸੀਗਾ, ਉਹਨੇ ਸਾਨੂੰ ਮਨਾ ਕਰਤਾ ਸੀ। ਤੇ ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ। ਓਕੇ ਜੀ, ਸਤਿ ਸ੍ਰੀ ਅਕਾਲ।